ਖਤਰੇ ਤੋਂ ਬਚਣ ਵਾਸਤੇ ਆ ਕੈਪ ਲਵਾਂਗੇ ਅਸੀਂ ਤੇ ਇੱਕ ਆ ਕੈਮਰਾਮੈਨ ਨੂੰ ਵੀ ਦੇ ਦਿਆਂਗੇ, ਕਿਉਂਕਿ ਕੈਮਰਾਮੈਨ ਸਹੀ ਲੈ ਕੇ ਜਾਣਾ ਘਰੇ ਆਪਾਂ।
ਜ਼ਰੂਰ ਜੀ, ਜ਼ਰੂਰ ਜ਼ਰੂਰ। ਠੀਕ ਹੈ, ਠੀਕ ਹੈ ਸਰ।
ਤੁਸੀਂ ਦੇਖ ਸਕਦੇ ਹੋ ਕਿੰਨੇ ਡੱਬੇ ਇੱਥੇ ਪਏ ਆ ਜਿਹਦੇ ਵਿੱਚ ਮੱਖੀਆਂ ਹੀ ਮੱਖੀਆਂ। ਇਮੇਜਿਨ ਕਰਕੇ ਦੇਖੋ, ਜੇ ਮੇਰੇ ਇੱਕ ਵੀ ਲੜ ਜੇ ਮੇਰਾ ਹਾਲ ਕੀ ਹੋਊਗਾ।
ਤਕਰੀਬਨ ਮੱਖੀ ਦੀ ਹਰ ਇੱਕ ਚੀਜ਼ ਹੀ ਕੰਮ ਆਉਂਦੀ ਆ।
ਜ਼ਹਿਰ ਜ਼ਹਿਰ ਦਾ ਕੀ ਭਾਅ ਵਿਕਦਾ?
ਜ਼ਹਿਰ ਤਕਰੀਬਨ ਬਈ ਮੇਰੇ ਹਿਸਾਬ ਦੇ ਵਿੱਚ ਕਰੋੜ ਰੁਪਏ ਦੇ ਨੇੜੇ ਤੇੜੇ ਹੋਊਗਾ।
ਕਰੀਏ ਆਪਾਂ ਜ਼ਹਿਰ ਹੀ ਬਣਾਇਆ ਕਰਾਂਗੇ ਹੈਂ
ਜ਼ਹਿਰ ਤਾਂ ਕਰ ਲੈਣਾ ਵੀਰੇ।
ਬਈ। ਅੱਛਾ, ਇਹ ਤੁਹਾਡੀ ਮੱਖੀ?
ਇਹ ਸਾਡੀ ਮੱਖੀ ਦੀ ਫੋਟੋ।
ਅੱਛਾ ਠੀਕ ਹੈ। ਇਹ ਰਹਿੰਦੀ ਕਿੱਥੇ ਆ ਬਈ ਫਿਰ?
ਇਹ ਰਹਿੰਦੀ ਬਕਸੇ 'ਚ ਆ ਵੀਰੇ। ਚੋਂ ਬੱਚ ਨਿਕਲਣਾ ਜਿਹੜਾ ਮੱਖੀ ਦੇ ਬੱਚੇ ਨੇ ਜਨਮ ਲੈਣਾ।
ਓਕੇ। ਹੂੰ ਅੱਛਾ।
ਠੀਕ ਹੈ ਜੀ। ਆ ਬਾਕੀ ਵਰਕਰ ਫਿਰ ਰਿਹਾ, ਆਹ ਡਰੋਨ ਫਿਰ ਰਿਹਾ।
ਹੂੰ ਕੀ ਹੈ ਇਹ?
ਇਹ ਡਰੋਨ ਨਖੱਟੂ ਕਹਿੰਦੇ ਨੇ ਇਹਨੂੰ।
ਡਰੋਨ। ਅੱਛਾ, ਨਖੱਟੂ ਜਿਵੇਂ ਕਹੇ।
ਇਹਨੇ ਵਿੱਚ ਕਹਿੰਦਾ ਭਾਵੇਂ ਬਕਸੇ 'ਚ ਕੁਛ ਨਹੀਂ ਕਰਨਾ, ਇਕੱਲਾ ਸ਼ਹਿਦ ਹੀ ਖਾਣਾ।
ਅੱਛਾ, ਰਾਣੀ ਮੱਖੀ।
ਰਾਣੀ ਮੱਖੀ ਮੇਨ ਮੈਂਬਰ ਹੈ ਇਹ, ਮੇਨ ਮਾਲਕ ਇਹੀ ਆ ਬਕਸੇ ਦਾ।
ਅੱਜ ਆਹ ਦਿਖਾਈ ਰਾਣੀ ਮੱਖੀ ਆ। ਹੂੰ ਪੂਰੀ ਜੀ। ਅੱਛਾ ਜੇ।
ਇਹ ਇਹਨੇ ਹੀ ਬਕਸੇ 'ਚ ਵਿੱਚ ਪਰਮਿਸ਼ਨਾਂ ਦੇਣੀਆਂ ਨੇ ਕਿੱਧਰੋਂ ਕੀ ਕਰਨਾ।
ਇਹ ਬੱਚਾ ਤਿਆਰ ਹੋ ਗਿਆ, ਉਸ ਤੋਂ ਬਾਅਦ ਇਹਦੀ ਚਾਲੀ ਕੁ ਦਿਨ ਦੀ ਉਮਰ ਆ।
ਹੂੰ ਓਕੇ
ਯਾਨੀ ਕਿ ਜਦੋਂ ਮੱਖੀ ਲੜ ਗਈ, ਉਹ ਲੜੇ ਤੋਂ ਬਾਅਦ ਛੇ ਘੰਟਿਆਂ ਬਾਅਦ ਮੱਖੀ ਦੀ ਮੌਤ ਹੋ ਜਾਂਦੀ।
ਫੈਮਿਲੀ ਸਾਡੀ ਸਾਰੀ ਨਾਲ ਕੰਮ ਕਰ ਰਹੀ ਆ।
ਓਕੇ।
ਅਨਕੈਪਿੰਗ ਕਰਕੇ ਇਸ ਤੋਂ ਬਾਅਦ ਇਹਨੂੰ ਮਸ਼ੀਨ ਦੇ ਵਿੱਚ ਭੇਜਾਂਗੇ ਆਪਾਂ।
ਹੂੰ ਹੂੰ ਅੱਛਾ।
ਮਸ਼ੀਨ ਦੇ ਵਿੱਚ ਜਦੋਂ ਗੇੜਾ ਪੈਣਾ, ਉਸ ਤੋਂ ਬਾਅਦ ਫਿਰ ਸ਼ਹਿਦ ਨਿਕਲ ਜਾਣਾ।
ਹੂੰ
ਫਿਰ ਇਹ ਛੱਤੇ ਵਾਪਸੀ ਜਾਣਗੇ ਬਕਸੇ ਦੇ ਵਿੱਚ ਪਾਉਣ ਲਈ।
ਓਕੇ,
ਪਹਿਲਾਂ ਬਕਸੇ ਤੋਂ ਬਾਹਰ ਇੱਧਰ ਆਉਂਦੇ ਨੇ, ਫਿਰ ਇਸ ਤੋਂ ਬਾਅਦ ਬਕਸੇ 'ਚ ਜਾਣਗੇ ਖਾਲੀ।
ਠੀਕ ਹੈ। ਹੂੰ ਕੀ ਬਾਤ ਹੈ। ਆਹ ਦੇਖ ਲਓ ਤੁਸੀਂ, ਪਿਓਰ ਹਨੀ ਹਨਾ।
ਇਹ ਵੇਖੋ ਪਿਓਰ ਹਨੀ ਬਿਲਕੁਲ।
ਇਹ ਡੱਬੀਆਂ ਡੁੱਬੀਆਂ ਵਾਲਾ ਨਹੀਂ ਖਾਣਾ ਚਾਹੀਦਾ ਮੈਨੂੰ ਲੱਗਦਾ ਹੁਣ ਹਨਾ।
ਨਹੀਂ ਵੀਰੇ।
ਅੱਜ ਅਸੀਂ ਪਹੁੰਚ ਚੁੱਕੇ ਹਾਂ ਮੱਖੀਆਂ ਦੇ ਘਰ ਦੇ ਵਿੱਚ। ਮੱਖੀਆਂ ਦੇ ਨਾਲ ਗੱਲਾਂ ਬਾਤਾਂ ਤਾਂ ਨਹੀਂ ਹੋਣਗੀਆਂ, ਪਰ ਮੱਖੀ ਪਾਲਣ ਵਾਲਿਆਂ ਨਾਲ ਗੱਲਾਂ ਬਾਤਾਂ ਹੋਣਗੀਆਂ, ਕਿਵੇਂ ਮੱਖੀ ਪਾਲਦੇ ਆ। ਤੇ ਅੱਜ ਕੋਸ਼ਿਸ਼ ਕਰਾਂਗੇ ਅਸੀਂ ਵੀ ਸ਼ਹਿਦ ਚੋਣ ਦੀ। ਆਓ, ਸਭ ਤੋਂ ਪਹਿਲਾਂ ਤਾਂ ਮੈਂ ਮੱਖੀਆਂ ਦਿਖਾ ਦਿਆਂ, ਬਹੁਤ ਮੱਖੀਆਂ। ਸਭ ਤੋਂ ਪਹਿਲਾਂ ਇੱਥੋਂ ਦੇ ਓਨਰ ਨੂੰ ਮਿਲ ਲੈਨੇ ਆ। ਬਾਈ ਦਿਲਸ਼ਾਦ ਮੌਜੂਦ ਨੇ।
ਠੀਕ ਆ ਵੀਰ ਜੀ, ਹੋਰ ਠੀਕ ਠਾਕ ਸਰ?
ਬਾਈ ਸਤਿ ਸ਼੍ਰੀ ਅਕਾਲ। ਨਾ ਨਾਮ ਹੈ ਸਹੀ ਲਿਆ?
ਹਾਂਜੀ ਹਾਂਜੀ ਸਰ।
ਇਹ ਮਾਈਕ ਲੈ ਲਓ ਤੁਸੀਂ, ਇਹ ਆ ਲਓ। ਬਾਈ ਡਰ ਨਹੀਂ ਲੱਗਦਾ ਮੱਖੀਆਂ 'ਚ ਖੜੇ ਹੋ?
ਬਾਈ ਪਹਿਲਾਂ ਤੁਹਾਨੂੰ ਬਹੁਤ welcome ਕਰਦੇ ਹਾਂ ਸਾਡੇ ਸੁਲਤਾਨ ਬੀ ਫਾਰਮ ਤੇ ਪਹੁੰਚਣ ਲਈ।
ਜੀ ਜੀ।
ਬਾਕੀ ਵੀਰੇ ਮੱਖੀ ਤੋਂ ਡਰ ਤਾਂ ਹਰ ਇੱਕ ਨੂੰ ਲੱਗਦਾ ਹੀ ਆ।
ਉਹ ਮੈਂ ਇੱਕ ਗੱਲ ਇੰਸਟਾਗ੍ਰਾਮ ਤੇ ਨਹੀਂ viral ਹੋਈ ਸੀ, ਭੱਜ ਜਾਓ ਸੇਵਕਾ ਕੰਮ ਖਤਰੇ ਵਾਲਾ ਹੀ ਆ।
ਹਾਂਜੀ
ਆ ਸੱਚੀ ਖਤਰੇ ਵਾਲਾ ਲੱਗ ਰਿਹਾ। ਹੂੰ ਅੱਛਾ।
ਆ ਬਸ ਵੀ ਕੋਈ ਗੱਲ ਨਹੀਂ, ਤੁਸੀਂ ਕੈਪ ਲਓ, ਆਪਾਂ ਤੁਹਾਡੇ ਤੇ ਖਤਰਾ ਨਹੀਂ ਆਉਂਦਾ।
ਹੂੰ ਹੂੰ ਖਤਰੇ ਤੋਂ ਬਚਣ ਵਾਸਤੇ ਆ ਕੈਪ ਲਵਾਂਗੇ ਅਸੀਂ ਤੇ ਇੱਕ ਆ ਕੈਮਰਾਮੈਨ ਨੂੰ ਵੀ ਦੇ ਦਿਆਂਗੇ, ਕਿਉਂਕਿ ਕੈਮਰਾਮੈਨ ਸਹੀ ਲੈ ਕੇ ਜਾਣਾ ਘਰੇ ਆਪਾਂ।
ਜ਼ਰੂਰ ਜੀ, ਜ਼ਰੂਰ ਜ਼ਰੂਰ। ਠੀਕ ਹੈ, ਠੀਕ ਹੈ ਸਰ।
ਆ ਕੈਪ ਲੈ ਲਈਆਂ ਅਸੀਂ। ਤੇ ਇਹ ਬਾਈ ਅੱਛਾ, ਇਹ ਤੁਹਾਡੀ ਮੱਖੀ।
ਇਹ ਸਾਡੀ ਮੱਖੀ ਦੀ ਫੋਟੋ।
ਅੱਛਾ ਠੀਕ ਹੈ। ਇਹ ਰਹਿੰਦੀ ਕਿੱਥੇ ਆ ਬਈ ਫਿਰ?
ਇਹ ਰਹਿੰਦੀ ਬਕਸੇ 'ਚ ਆ ਵੀਰੇ।
ਅੱਛਾ ਠੀਕ ਹੈ।
ਹਾਂ, ਆ ਜਾਓ, ਤੁਹਾਨੂੰ ਦਿਖਾਈਏ ਮੱਖੀ ਦਾ ਕਾਰੋਬਾਰ।
ਤਾਂ ਤੁਹਾਨੂੰ ਤੁਹਾਨੂੰ ਨਹੀਂ ਕੈਪ ਦੀ ਲੋੜ?
ਨਾ ਵੀਰੇ, ਆਪਾਂ ਨੂੰ ਕੋਈ ਲੋੜ ਨਹੀਂ।
ਅੱਛਾ, ਤੁਹਾਨੂੰ ਜਾਣਦੀਆਂ ਹੈ ਹਨਾ।
ਹਾਂ, ਆਪਾਂ ਨੂੰ ਜਾਣਦੀਆਂ ਨੇ,
ਅੱਛਾ ਠੀਕ ਹੈ।
ਨਹੀਂ ਵੀਰੇ, ਕੋਈ ਜਾਣ ਪਛਾਣ ਵਾਲਾ ਕੋਈ ਕੰਮ ਨਹੀਂ ਵੀਰੇ।
ਜਿੰਨਾ ਕੁ ਡੰਗ ਇਹਨਾਂ ਨੇ ਲਾਉਣਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ ਜੀ, ਸਤਿ ਸ਼੍ਰੀ ਅਕਾਲ। ਤਾਂ ਮੈਂ ਬਾਈ ਬਾਰੇ ਦੱਸ ਦਿਆਂ, ਇਹ ਦੋਵੇਂ ਭਰਾ ਮਿਲ ਕੇ ਚਲਾਉਂਦੇ ਆ ਇਹ ਮੱਖੀ ਫਾਰਮ। ਬਾਈ ਤੁਹਾਡਾ ਨਾਮ ਸੁਲਤਾਨ ਹੈ ਨਾ?
ਹਾਂਜੀ ਵੀਰੇ, ਸੁਲਤਾਨ।
ਹੂੰ ਜੀ। ਸੁਲਤਾਨ ਵੀਰੇ, ਹੁਣ ਕੀ ਕਰ ਰਹੇ ਹੋ?
ਕੁਛ ਨਹੀਂ ਵੀਰੇ, ਥੋੜ੍ਹੀ ਚੈਕਿੰਗ ਮਾਰ ਰਹੇ ਸੀ, ਜਿਵੇਂ ਕੋਈ ਰਾਣੀ ਲੈਸ ਵਗੈਰਾ।
ਅੱਛਾ। ਹੂੰ
ਬਾਕੀ ਮੁੰਡੇ ਸ਼ਹਿਦ ਕੱਢ ਰਹੇ ਨੇ ਪਿੱਛੇ, ਮੈਂ ਥੋੜ੍ਹੀ ਰੀਡਿੰਗ ਮਾਰ ਰਿਹਾ ਸੀ ਕੁਛ ਬਕਸਿਆਂ ਦੀ।
ਓਕੇ। ਤੇ ਮੱਖੀਆਂ ਤੋਂ ਡਰ ਡੁਰ ਨਹੀਂ ਲੱਗਦਾ? ਹਾਂ, ਹੱਥ ਹੱਥ ਲਾ ਸਕਦੇ ਆ?
ਨਾ ਨਾ ਵੀਰੇ, ਕੋ- ਕੋ- ਕੋਈ ਚੱਕਰ ਨਹੀਂ ਵੀਰੇ, ਕੋਈ ਡਰ ਨਹੀਂ।
ਮਾੜੇ ਹੱਥ ਲਾਇਓ ਤੁਸੀਂ, ਮੈਂ ਵੀ ਲਾ ਸਕਦਾ।
ਲਓ ਵੀਰੇ। ਹਾਂ ਵੀਰੇ।
ਲੜ ਗਈ ਮੈਨੂੰ ਲੱਗਦਾ ਬਈ ਹਨਾ।
ਨਾ ਨਾ, ਕੋਈ ਮਾੜੀ ਮੋਟੀ ਤਾਂ ਵੀਰੇ ਲੜਦੀ ਰਹਿੰਦੀ ਆ, ਬਾਕੀ ਇਹਦਾ ਕੋਈ ਲੜ ਜੇ ਕੋਈ ਇਹਦਾ ਨੁਕਸਾਨ ਨਹੀਂ।
ਸੋਚ ਨਹੀਂ ਹੁੰਦੀ ਇਹਦੇ ਨਾਲ?
ਨਹੀਂ ਵੀਰੇ, ਸੋਚ ਜਮਾ ਹੀ ਨਹੀਂ।
ਅੱਛਾ ਠੀਕ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨੇ ਡੱਬੇ ਇੱਥੇ ਪਏ ਆ ਜਿਹਦੇ ਵਿੱਚ ਮੱਖੀਆਂ ਹੀ ਮੱਖੀਆਂ। ਇਮੇਜਿਨ ਕਰਕੇ ਦੇਖੋ ਜੇ ਮੇਰੇ ਇੱਕ ਵੀ ਲੜ ਜੇ ਮੇਰਾ ਹਾਲ ਕੀ ਹੋਊਗਾ। ਤਾਂ ਇਹ ਬਈ ਕੀ ਕਿੰਨੇ ਕਿੰਨੇ ਟਾਈਮ ਬਾਅਦ ਇਹਦਾ ਸ਼ਹਿਦ ਚੈੱਕ ਕਰਦੇ ਰਹਿੰਦੇ ਹੋ?
ਤਕਰੀਬਨ ਮੇਰੇ ਹਾਂ ਹੱਥ ਤਾਂ ਡੇਲੀ ਵੱਜਦੇ ਰਹਿੰਦੇ, ਕੋਈ ਨਾ ਕੋਈ ਬਕਸੇ 'ਚ ਅਸੀਂ ਕੰਮ ਕਰਦੇ ਹੀ ਰਹਿੰਦੇ ਆ। ਤੇ ਆਹ ਵੇਖੋ, ਆਹ ਵੇਖੋ ਕਿੰਨਾ ਸ਼ਹਿਦ, ਬਿਲਕੁਲ ਇਹ
ਸ਼ਹਿਦ। ਹੂੰ ਸ਼ਹਿਦ ਹੈ।
ਪਿਓਰ ਸ਼ਹਿਦ ਹੈ ਬਿਲਕੁਲ।
ਹੂੰ
ਇਹਦੇ ਵਿੱਚੋਂ ਬੱਚ ਨਿਕਲਣਾ ਜਿਹੜਾ ਮੱਕੀ ਦੇ ਬੱਚੇ ਨੇ ਜਨਮ ਲੈਣਾ।
ਓਕੇ। ਹੂੰ ਅੱਛਾ।
ਠੀਕ ਹੈ ਜੀ। ਆਹ ਬਾਕੀ ਵਰਕਰ ਫਿਰ ਰਿਹਾ, ਆਹ ਡਰੋਨ ਫਿਰ ਰਿਹਾ।
ਹੂੰ ਕੀ ਹੈ ਇਹ?
ਇਹ ਡਰੋਨ ਨਖੱਟੂ ਕਹਿੰਦੇ ਨੇ ਇਹਨੂੰ।
ਡਰੋਨ। ਅੱਛਾ, ਨਖੱਟੂ ਜਿਵੇਂ ਕਹੇ।
ਇਹਨੇ ਵਿੱਚ ਕਹਿੰਦਾ ਭਾਵੇਂ ਬਕਸੇ 'ਚ ਕੁਛ ਨਹੀਂ ਕਰਨਾ, ਇਕੱਲਾ ਸ਼ਹਿਦ ਹੀ ਖਾਣਾ।
ਅੱਛਾ, ਇਹ ਨਖੱਟੂ ਆ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਕੰਮ ਚੋਰ ਆ ਇਹ।
ਨਖੱਟੂ ਹੈ, ਕੰਮ ਚੋਰ ਆ, ਇਹਨੇ ਸ਼ਹਿਦ ਹੀ ਖਾਣਾ ਵਿੱਚ।
ਅੱਛਾ, ਇਹ ਕੰਮ ਚੋਰ ਆ।
ਠੀਕ ਹੈ। ਮੇਨ ਕੰਮ ਆ ਵੀ ਬਸ ਇਹਨੇ ਰਾਣੀ ਨੂੰ ਮੇਟ ਕਰਨਾ।
ਠੀਕ ਹੈ। ਹੂੰ ਓਕੇ।
ਠੀਕ ਹੈ, ਰਾਣੀ ਮੇਟ ਕਰਨ ਲਈ ਹੁੰਦੇ ਨੇ ਇਹ ਬਸ।
ਹੂੰ
ਉਸ ਤੋਂ ਬਾਅਦ ਇਸ ਦਾ ਕੋਈ ਕੰਮ ਨਹੀਂ।
ਤਿੰਨ ਪਰ ਤਿੰਨ ਤਰ੍ਹਾਂ ਦੀ ਮੱਖੀ ਹੁੰਦੀ ਹੈ ਵੀਰੇ ਬਕਸੇ 'ਚ।
ਤਿੰਨ ਤਰ੍ਹਾਂ ਦੀ।
ਹਾਂਜੀ, ਕਾਮਾ, ਡਰੋਨ ਤੇ ਰਾਣੀ।
ਅੱਛਾ। ਹੂੰ ਹੂੰ ਠੀਕ ਹੈ।
ਠੀਕ ਹੈ। ਨਖੱਟੂ ਤੁਸੀਂ ਦੇਖ ਹੀ ਸਕਦੇ ਹੋ, ਜਿਹੜੇ ਨਾਰਮਲ ਫਿਰ ਰਹੀ ਆ, ਇਹ ਕਾਮਾ ਮੱਖੀ ਆ ਵੀਰੇ।
ਓਕੇ
ਠੀਕ ਆ, ਰਾਣੀ ਤੁਹਾਨੂੰ ਦਿਖਾਉਣੇ ਆ, ਚਾਲੂ ਆ ਬਾਕੀ ਚ।
ਠੀਕ ਹੈ। ਇਹ ਬਾਈ ਕਿਤੇ ਐਂ ਵੀ ਹੋ ਜਾਂਦਾ ਕਿਸੇ ਡੱਬੇ 'ਚ ਲੜਾਕੂ ਜਿਹੀ ਡੱਬੀ, ਉਹ ਸੌਰੀ ਮੱਖੀ ਹੋਵੇ।
ਆ ਆ ਬਾਈ ਲੜਾਕੂ ਹੀ ਆ ਤਕਰੀਬਨ, ਬਾਕੀ ਤਾਂ ਇੰਨਾ ਕਰਦੀਆਂ ਨਹੀਂ ਤੰਗ ਜਿੰਨੀਆਂ ਕਰ ਰਹੀ ਆ।
ਹੂੰ ਠੀਕ ਹੈ। ਓਕੇ ਠੀਕ ਹੈ, ਫੇਰ ਤਾਂ ਅਸੀਂ ਗਲਤ ਖੜੇ ਆ।
ਇਹ ਲੜਾਕੂ ਡੱਬਾ ਹੀ ਆ। ਨਾ ਨਾ, ਐ ਵੀਰੇ ਦਾ ਕੋਈ ਚੱਕਰ ਹੀ ਨਹੀਂ।
ਓਕੇ ਓਕੇ। ਆਹ ਦੇਖੋ ਤੁਸੀਂ ਬਾਈ ਸ਼ਹਿਰ ਨੂੰ ਜਦੋਂ ਬਾਹਰ ਕੱਢਦਾ ਨਾ ਛੱਤੇ ਨੂੰ ਚੋਂਦਾ ਏ। ਮੇਰਾ ਹੱਥ ਲਾਉਣ ਨੂੰ ਬਹੁਤ ਜੀ ਕਰ ਰਿਹਾ, ਪਰ ਮੈਨੂੰ ਐਂ ਲੱਗਦਾ ਵੀ ਲੜਨਾ ਚਾਹੁੰਦਾ, ਕਿਉਂਕਿ ਫੇਰ ਇਹ ਮੇਰੀ ਹਫ਼ਤੇ ਬਾਅਦ ਹੀ ਵੀਡੀਓ ਆਊਗੀ, ਫਿਰ ਮੇਰੀ ਕੋਈ ਵੀਡੀਓ ਚੈਨਲ ਤੇ ਨਹੀਂ ਆਵੇਗੀ, ਤਾਂ ਕਰਕੇ ਬੜੀ ਸੇਫਟੀ ਨਾਲ ਧਿਆਨ ਰੱਖਣਾ ਪੈਂਦਾ ਸਾਨੂੰ। ਠੀਕ ਹੈ ਬਾਈ। ਇਹ ਇਹ ਚ ਸ਼ਹਿਦ ਬਣਨ ਵਾਲਾ ਹੁਣ ਬਾਈ?
ਹਾਂਜੀ ਵੀਰੇ, ਆਹ ਸ਼ਹਿਦ ਆ,
ਨਹੀਂ ਸ਼ਾਇਦ ਬਣੇ ਵੇ। ਆਹ ਵੇਖੋ,
ਹੂੰ
ਇਹਦਾ ਜਾਣੀ ਕਿ ਪਾਰਟ ਹੁੰਦਾ।
ਓਕੇ।
ਜਾਣੀ ਕਿ ਇੱਥੋਂ ਉੱਪਰ ਉੱਪਰ ਇਹਨੇ ਸ਼ਹਿਦ ਪਾਉਣਾ, ਥੱਲੇ ਬੱਚਾ ਹੋਊਗਾ ਵੀਰੇ।
ਹੂੰ ਥੱਲੇ ਬੱਚਾ, ਠੀਕ ਹੈ।
ਹਾਂਜੀ।
ਤਾਂ ਮੈਂ ਤੁਹਾਨੂੰ ਬਕਸੇ ਦਿਖਾ ਦਿਆਂ, ਆਹ ਬਕਸੇ ਦੇਖ ਲਓ ਜੇ, ਇੱਕ ਨਹੀਂ ਦੋ ਨਹੀਂ ਕਈ ਬਕਸੇ ਇੱਥੇ ਪਏ ਨੇ। ਜਿਹੜੇ ਪਾਸੇ ਵੀ ਨਿਗਾਹ ਮਾਰੋਗੇ, ਮੈਂ ਕੈਮਰਾਮੈਨ ਨੂੰ ਕਹੂੰਗਾ ਸੇਫਟੀ ਦੇ ਨਾਲ ਨਿਗਾਹ ਮਾਰਦੀ ਮਿੱਤਰਾ, ਜਿਹੜੇ ਪਾਸੇ ਵੀ ਨਿਗਾਹ ਮਾਰੋਗੇ ਡੱਬੇ ਹੀ ਡੱਬੇ, ਮੱਖੀਆਂ ਹੀ ਮੱਖੀਆਂ। ਤੇ ਇੱਕ ਇੱਧਰ ਬਕਸਾ ਖੁੱਲਿਆ ਹੋਇਆ, ਆ ਜਾ ਨਵੀਂ, ਆਹ ਮੱਖੀਆਂ ਵੀ ਦਿਖਾ ਦਈਏ। ਇੱਧਰਲੇ ਪਾਸੇ ਮੱਖੀਆਂ ਹੀ ਮੱਖੀਆਂ, ਬੜੇ ਧਿਆਨ ਦੇ ਨਾਲ ਅਸੀਂ ਤੁਹਾਨੂੰ ਇਹ ਮੱਖੀਆਂ ਦਿਖਾ ਰਹੇ ਆ ਤੇ ਰਿਸਕ ਲੈ ਕੇ। ਤੇ ਬਾਈ ਤੁਹਾਨੂੰ ਯਾਰ ਡਰ ਕਿਉਂ ਨਹੀਂ ਲੱਗਦਾ?
ਮੈਂ ਵੀਰੇ ਕੈਮਰਾਮੈਨ ਨੂੰ ਕਹੂੰਗਾ ਪਹਿਲਾਂ ਤੁਹਾਨੂੰ ਅਸੀਂ ਕੁਈਨ ਦਿਖਾ ਰਹੇ ਹਾਂ,
ਕੁਈਨ, ਅੱਛਾ ਰਾਣੀ ਮੱਖੀ,
ਹਾਂਜੀ, ਇਹਨਾਂ ਦਾ ਮੇਨ ਮੈਂਬਰ
ਰਾਣੀ ਮੱਖੀ ਮੇਨ ਮੈਂਬਰ ਹੈ ਇਹ, ਮੇਨ ਮਾਲਕ ਇਹੀ ਆ ਬਕਸੇ ਦਾ।
ਅੱਜ ਆਹ ਦਿਖਾਈ ਰਾਣੀ ਮੱਖੀ ਆ। ਹੂੰ ਪੂਰੀ ਜੀ। ਅੱਛਾ ਜੇ।
ਤੇ ਇਹਨੇ ਹੀ ਬਕਸੇ ਦੇ ਵਿੱਚ ਪਰਮਿਸ਼ਨਾਂ ਦੇਣੀਆਂ ਨੇ ਕਿੱਧਰੋਂ ਕੀ ਕਰਨਾ, ਆਂਡਾ ਇਹਨੇ ਲਾਉਣਾ, ਬੱਚੇ ਪੈਦਾ ਇਹਨੇ ਕਰਨਾ, ਮੇਨ ਕੰਮ ਇਹਦਾ ਰਾਣੀ ਮੱਖੀ ਦਾ।
ਹੂੰ ਹੂੰ ਅੱਛਾ। ਹੂੰ ਠੀਕ ਹੈ।
ਠੀਕ ਆ।
ਤਾਂ ਇਸ ਤਰ੍ਹਾਂ ਸ਼ਹਿਦ ਬਣਦਾ ਹੈ।
ਹਾਂਜੀ, ਇਹਦੇ ਵਿੱਚ ਹੁਣ ਆਹ ਬੱਚਾ ਇਹ
ਹੂੰ ਅੱਛਾ, ਆਇਓ ਮੱਖੀ ਲੜ ਗਈ, ਬਚ ਗਈ। ਹਾਂਜੀ ਭਾਈ।
ਆਹ ਵੇਖੋ, ਇਹ ਜਮਾਂ ਨਹੀਂ ਲੜਦਾ, ਹੱਥ 'ਚ ਫੜ ਸਕਦੇ ਤੁਸੀਂ।
ਅੱਛਾ ਦੇਖਿਓ ਬਈ, ਊਂ ਨਾ ਲੜਾ ਦਿਓ ਜੇ। ਆਹ ਦੇਖ ਲਓ ਜੇ,
ਇਹ ਬੱਚਾ
ਇਹ ਬੱਚਾ ਮੱਖੀ ਦਾ
ਜਾਣੀ ਕਿ ਮੰਨ ਲਓ ਕੁਛ ਘੰਟਿਆਂ ਦਾ ਹੀ ਹੈ।
ਕੁਛ ਘੰਟਿਆਂ ਦਾ ਇਹੀ ਹੈ।
ਕੁਛ ਘੰਟਿਆਂ ਦਾ। ਓਕੇ, ਉਸ ਤੋਂ ਬਾਅਦ ਕਿਵੇਂ ਬਈ ਇਹ ਮੌਤ ਹੋ ਜਾਂਦੀ ਇਹਦੀ?
ਇਹ ਵੀਰੇ ਤਕਰੀਬਨ ਜੇ ਇਹਨੇ ਪਹਿਲਾਂ ਲੜ ਗਈ ਇਹਨੇ ਪਹਿਲਾਂ ਹੀ ਮਰ ਜਾਣਾ, ਨਹੀਂ ਇਹਦੀ ਤਕਰੀਬਨ ਬਾਹਠ ਤੋਂ ਚੌਂਹਠ ਦਿਨ ਦੀ ਉਮਰ।
ਹੂੰ ਹੂੰ ਬਾਹਰ ਤੋਂ ਚੌਂਟ ਦਿੰਦੀ ਤੇ ਜਿੱਥੇ ਸ਼ਹਿਰ।
ਹਾਂ,
ਆਂਡੇ ਲੱਗਣ ਤੋਂ ਲਾ ਕੇ ਵੀਰੇ, ਆਂਡੇ ਤੋਂ
ਆਂਡੇ ਲੱਗਣ ਤੋਂ ਲੈ ਕੇ
ਠੀਕ ਹੈ।
ਟੋਟਲ ਜਾਣੀ ਕਿ ਜਿੱਦਣ ਇਹ ਬੱਚਾ ਤਿਆਰ ਹੋ ਗਿਆ, ਉਸ ਤੋਂ
ਆਂਡੇ ਵੀ ਜਿਹਦੇ
ਹੂੰ
ਬਾਅਦ ਇਹਦੀ ਚਾਲੀ ਕੁ ਦਿਨ ਦੀ ਉਮਰ ਆ।
ਓਕੇ।
ਜਾਣੀ ਕਿ ਜਦੋਂ ਮੱਖੀ ਲੜ ਗਈ, ਉਹ ਲੜੇ ਤੋਂ ਬਾਅਦ ਛੇ ਘੰਟਿਆਂ ਬਾਅਦ ਮੱਖੀ ਦੀ ਮੌਤ ਹੋ ਜਾਂਦੀ।
ਹੂੰ ਠੀਕ ਹੈ। ਤਾਂ ਜਿੱਥੇ ਸ਼ਹਿਰ ਤਿਆਰ ਹੁੰਦਾ ਬਾਈ ਦਿਲਸ਼ਾਦ ਹੋਰਾਂ ਦੇ ਨਾਲ, ਮੈਂ ਫੇਰ ਨਾ ਗਲਤ ਲੈ ਗਿਆ, ਸੌਰੀ, ਚਲੋ ਦਿਲਸ਼ਾਦ।
ਹਾਂ ਨਾ ਕਰ ਦਿਲਸ਼ਾਦ
ਤਾਂ ਬਾਈ ਹੋਰਾਂ ਦੇ ਨਾਲ ਉਹ ਵੀ ਦਿਖਾਉਣੇ ਆ ਤੁਹਾਨੂੰ। ਮੈਂ ਕਹੂੰਗਾ ਸਾਰਾ ਤਾਮਾ ਯਾਮਾ ਦਿਖਾ ਦੇ, ਕੈਮਰਾਮੈਨ ਨੂੰ ਕਹੂੰਗਾ। ਬਹੁਤ ਸੋਹਣਾ ਯਾਰ
ਤਾਮਾ ਯਾਮਾ ਵੀਰੇ ਬਹੁਤ ਕੁਛ ਸੈਟਿੰਗ ਵੀ ਪਿਆ, ਖਿਲਰਿਆ ਵੀ ਪਿਆ।
ਇੱਧਰ ਨੂੰ। ਹੂੰ ਬਹੁਤ ਬਹੁਤ ਖਿਲਰਿਆ ਵੀ ਪਿਆ। ਹਾਂ, ਕਿਉਂਕਿ ਅਸੀਂ ਬਿਨਾਂ ਦੱਸੇ ਆਏ ਆ ਇੱਥੇ ਵੀ।
ਹਾਂ, ਬਿਨਾਂ ਦੱਸੇ ਤੁਸੀਂ ਰੇਡ ਮਾਰੀ ਅੱਜ ਸਾਡੇ ਤੇ।
ਹਾਂ, ਤੇ ਬਾਈ ਹੋਰਾਂ ਨਾਲ ਪਿਆਰ ਹੈ, ਤੁਹਾਨੂੰ ਮੈਂ ਦਿਖਾਉਣਾ। ਇੱਧਰਲੇ ਪਾਸੇ ਜਿਹੜੀ ਬਾਈ ਹੋਰਾਂ ਦੀ ਫੈਮਿਲੀ ਹੈ, ਉਹ ਨਾਲ ਮਿਲ ਕੇ ਕੰਮ ਕਰਦੀ ਆ ਬਾਈ ਹੋਰਾਂ ਨਾਲ, ਤੇ ਕਿਸ ਤਰੀਕੇ ਨਾਲ ਸ਼ਹਿਦ ਬਣਦਾ ਹੈ, ਕਿਵੇਂ ਉਹ ਹਨਾ ਨਿਕਲ ਕੇ ਆਉਂਦਾ, ਉਹ ਵੀ ਦਿਖਾਉਣੇ ਆ।
ਹਾਂਜੀ,
ਕੈਮਰਾਮੈਨ ਨੂੰ ਕਹੂੰਗਾ ਵੀ ਜਾਲੀ ਚੱਕ ਕੇ ਤੂੰ ਵੀ ਆ ਜਾ। ਆ ਆ ਗਏ ਅਸੀਂ।
ਆਹ ਵੇਖੋ ਵੀਰੇ, ਪਹਿਲਾਂ ਇਹਨਾਂ ਦੀ ਸੀਲ ਅਨਕੈਪਿੰਗ ਹੋ ਰਹੀ ਆ।
ਨਵੀ ਲਾ ਦਈਏ ਤਾਂ ਕੈਪ ਲਾ ਦਿੰਨੇ ਆ ਹੁਣ ਅਸੀਂ।
ਲਓ
ਆ ਲਓ ਬਾਈ। ਅੱਛਾ, ਇੱਥੇ ਆ ਛੱਤੇ ਆ ਗਏ।
ਛੱਤੇ ਆ ਕੇ ਵੀਰੇ ਇਹਨਾਂ ਦੀ ਅਨਕੈਪਿੰਗ ਹੋ ਰਹੀ ਆ।
ਹੂੰ
ਆਹ ਵੇਖੋ, ਫੈਮਿਲੀ ਸਾਡੀ ਸਾਰੀ ਨਾਲ ਕੰਮ ਕਰ ਰਹੀ ਆ।
ਓਕੇ।
ਅਨਕੈਪਿੰਗ ਕਰਕੇ ਇਸ ਤੋਂ ਬਾਅਦ ਇਹਨੂੰ ਮਸ਼ੀਨ ਦੇ ਵਿੱਚ ਭੇਜਾਂਗੇ ਆਪਾਂ।
ਹੂੰ ਹੂੰ ਅੱਛਾ।
ਮਸ਼ੀਨ ਦੇ ਵਿੱਚ ਜਦੋਂ ਗੇੜਾ ਪੈਣਾ, ਉਸ ਤੋਂ ਬਾਅਦ ਫਿਰ ਸ਼ਹਿਦ ਨਿਕਲ ਜਾਣਾ।
ਹੂੰ
ਫਿਰ ਇਹ ਛੱਤੇ ਵਾਪਸੀ ਜਾਣਗੇ ਬਕਸੇ ਦੇ ਵਿੱਚ ਪਾਉਣ ਲਈ।
ਓਕੇ,
ਪਹਿਲਾਂ ਬਕਸੇ ਤੋਂ ਬਾਹਰ ਇੱਧਰ ਆਉਂਦੇ ਨੇ, ਫਿਰ ਇਸ ਤੋਂ ਬਾਅਦ ਬਕਸੇ 'ਚ ਜਾਣਗੇ ਖਾਲੀ ਹੋ ਕੇ, ਸ਼ਾਇਦ ਉੱਧਰ ਬਾਹਰ ਦੀ ਥਾਂ ਨਿਕਲ ਜਾਣ।
ਠੀਕ ਹੈ। ਹੂੰ ਬਾਈ ਇਹ ਇਹ ਨਾ ਯੈਲੋ ਕਿਉਂ ਆ ਕਿ ਇਹ ਚ ਸ਼ਾਇਦ ਵਾਹ ਵਾਹ ਵਾ।
ਇਹ ਵੀਰੇ ਨਵਾਂ ਛੱਤਾ,
ਨਵਾਂ ਛੱਤਾ, ਓਕੇ।
ਇਹ ਨਵਾਂ ਛੱਤਾ, ਇਹ ਪੁਰਾਣਾ ਛੱਤਾ।
ਅੱਛਾ, ਪੁਰਾਣਾ ਛੱਤਾ।
ਹੂੰ
ਇਹ ਜਿਹੜਾ ਪੁਰਾਣਾ ਹੋਊਗਾ ਉਹਦੇ ਚ ਤਾਂ ਨਾ ਵੱਧ ਹੋਊਗਾ।
ਉਹ ਕਾਲਾ ਹੋਈ ਜਾਊਗਾ, ਪੁਰਾਣਾ ਛੱਤਾ ਕਾਲਾ ਹੋਈ ਜਾਊਗਾ, ਜਿਹੜਾ ਨਵਾਂ ਉਹ ਆਹ ਟਾਈਪ ਚ ਦਿਖੂਗਾ ਆਪਾਂ ਨੂੰ।
ਓਕੇ। ਹੂੰ, ਠੀਕ ਹੈ, ਓਕੇ। ਤਾਂ ਆਹ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇ ਬਈ। ਆ ਇਹ ਇਹ ਫਿਰ ਬਈ ਕੀ ਇਹਦੀ ਕੋਈ ਕਟਿੰਗ ਕੁਟਿੰਗ ਵੀ ਕਰਦੇ ਹੋ?
ਕਟਿੰਗ ਵਿੱਚ ਕਰਨ ਵਾਲੇ ਦੀ ਕਟਿੰਗ ਕਰਦੇ ਆ ਵੀਰੇ, ਜਿਹਦੀ ਨਹੀਂ ਕਟਿੰਗ ਹੁੰਦੀ ਉਹਦੀ ਨਹੀਂ ਕਰਦੇ।
ਓਕੇ। ਹੂੰ, ਠੀਕ ਹੈ। ਤਾਂ ਇਧਰਲੇ ਪਾਸੇ ਬਾਈ ਨੇ, ਭਲਵਾਨ ਨੇ ਫੇਰਤਾ ਇਧਰ ਹਨਾ, ਮਸ਼ੀਨ ਚਲਾਤੀ ਇਹਨੇ ਪੂਰੇ ਜ਼ੋਰ ਨਾਲ। ਹਵਾ ਬਹੁਤ ਠੰਡੀ ਹੁੰਦੀ ਹੈ ਬਾਈ। ਤਾਂ ਇਧਰਲੇ ਪਾਸੇ ਜਿਹੜਾ ਸ਼ਹਿਦ ਹੈ ਉਹ ਪਾ ਰਿਹਾ।
ਫਰੈਗਨੈਂਸ ਵੇਖੋ ਤੁਸੀਂ, ਸ਼ਹਿਦ ਦੀ ਪੂਰੀ ਫਰੈਗਨੈਂਸ ਆ ਰਹੀ ਹੈ ਤੁਹਾਨੂੰ।
ਹੂੰ, ਬਹੁਤ ਵਧੀਆ ਮਾਹੌਲ ਹੈ ਬਾਈ ਇੱਥੇ ਹਨਾ।
ਹਾਂਜੀ,
ਮਾੜਾ ਜਿਹਾ ਬਾਈ ਸਲੋ ਕਰੀ। ਤਾਂ ਇੱਧਰ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੀ, ਥੱਲੇ ਆ ਡਰਮ ਭਰ ਚੁੱਕਿਆ, ਤਾਂ ਬਾਲਟੀ ਭਰ ਕੇ ਕੱਢ ਸਕਦੇ ਹਾਂ ਅਸੀਂ ਬਾਲਟੀ ਭੈਣੇ।
ਆ ਪਹਿਲਾਂ ਅਸੀਂ ਇੱਕ ਬਾਲਟੀ ਭਰ ਕੇ ਕੱਢ ਚੁੱਕੇ
ਓਕੇ, ਇੱਕ ਹੋਰ ਕੱਢ ਸਕਦੇ ਹਾਂ ਆਪਾਂ।
ਹਾਂ। ਹਾਂ ਹਾਂ, ਹੋਰ ਕਰ ਸਕਦੇ।
ਹਾਂ ਜ਼ਰੂਰ। ਇੱਧਰ ਕਹਿ ਦੂੰਗਾ ਨਾ ਵੀ ਇੱਧਰ ਆ ਜੀ ਵੀਰ ਬਣ ਕੇ ਦਿਖਾ।
ਹਾਂਜੀ,
ਕੱਢ ਬਾਲਟੀ ਪੁੱਤ।
ਪੈਨ ਡਰ ਨਹੀਂ ਲੱਗਦਾ?
ਲਿਆ ਕੱਢ ਕੇ ਧੋ ਸਾਫ ਹੀ ਚੱਕ ਪਾਣੀ ਮਾਰ ਦੀ।
ਅੱਛਾ ਠੀਕ ਹੈ। ਤਾਂ ਬਾਲਟੀ ਬਾਲਟੀ ਵੀ ਆ ਰਹੀ ਹੈ।
ਬਾਲਟੀ ਆ ਰਹੀ ਹੈ, ਬਾਲਟੀ ਆ ਰਹੀ ਹੈ।
ਅੱਛਾ, ਉੱਥੇ ਰੱਖੀ।
ਔਰ ਸਾਰੇ ਡਰ ਮੁਕਾ ਕੇ ਅਸੀਂ ਆਪ ਸ਼ਹਿਦ ਕੱਢ ਕੇ ਦਿਖਾਵਾਂਗੇ ਤੁਹਾਨੂੰ ਕਿਵੇਂ ਸ਼ਹਿਦ ਕੱਢੀਦਾ, ਬਾਈ ਹੋਰਾਂ ਤੋਂ ਸਿੱਖ ਕੇ।
ਇਹ ਤਾਂ ਵਿੱਚ ਪਾਏ ਨੇ ਹੁਣ।
ਹੂੰ,
ਨਹੀਂ, ਹੁਣ ਕੱਢੇ।
ਇੱਧਰ ਇੱਧਰ ਮਾੜਾ ਜਿਹਾ ਦਿਖਾਇਓ, ਆ ਜਿਹੜਾ ਡਰਮ ਦੇ ਵਿੱਚ ਆ, ਆ ਜਿਹੜਾ ਹਨੀ ਆ, ਸ਼ਹਿਦ ਹੈ, ਉਹ ਸਟੋਰ ਹੋ ਰਿਹਾ।
ਆ ਵੇਖੋ ਵੀਰੇ, ਹੁਣ ਆਹ ਸ਼ਾਇਦ ਸੈੱਲ ਬਿਲਕੁਲ ਖਾਲੀ ਹੋ ਚੁੱਕੇ ਆ।
ਓਕੇ।
ਆ ਮੈਂ ਕੈਮਰਾਮੈਨ ਨੂੰ ਕਹੂੰਗਾ, ਸੈੱਲ ਬਿਲਕੁਲ ਖਾਲੀ ਹੋ ਚੁੱਕੇ, ਇਹਨਾਂ ਵਿੱਚ ਸ਼ਹਿਦ ਸੀ।
ਹੂੰ,
ਤੁਹਾਨੂੰ ਮੈਂ ਦੂਜਾ ਛੱਤਾ ਵੀ ਵਿਖਾਉਣਾ ਜਿਹਦੇ ਵਿੱਚ ਸ਼ਹਿਦ ਆ।
ਅੱਛਾ।
ਹਾਂ, ਆ ਵੇਖੋ ਸ਼ਹਿਦ ਚਮਕਦਾ ਵਿੱਚ,
ਹੂੰ,
ਉਹ ਖਾਲੀ ਹੋ ਚੁੱਕਿਆ ਸੀ, ਇਹ ਸ਼ਹਿਦ ਚਮਕਦਾ।
ਇਹ ਚਮਕਦਾ।
ਠੀਕ ਹੈ, ਇਹ ਹੁਣ ਵਿੱਚ ਪਾਵਾਂਗੇ, ਜਦੋਂ ਗੇੜਾ ਪਊਗਾ ਸ਼ਹਿਦ ਸਾਰਾ ਥੱਲੇ ਹੈ, ਇਹ ਹਵਾ ਨਾਲ ਹੀ ਸ਼ਹਿਦ ਨਿਕਲਣਾ।
ਹੂੰ ਹੂੰ, ਹੈ ਸਾਰਾ ਥੱਲੇ। ਹੂੰ, ਅੱਛਾ ਠੀਕ ਹੈ।
ਹਾਂਜੀ,
ਕਿਆ ਬਾਤ ਹੈ ਬਈ। ਇਹ ਇਹ ਫਿਰ ਡਰਮ ਕਿੰਨੇ ਕੁ ਛੱਤਿਆਂ ਨਾਲ ਭਰਦਾ?
ਇਹ ਦਸ ਛੱਤੇ ਪੈਂਦੇ ਵੀਰੇ ਜੀ।
ਦਸ ਛੱਤੇ।
ਹਾਂਜੀ, ਇਹ ਦਸ ਵੀ ਪੈਂਦੇ ਆ, ਕਈ ਚਾਰ ਵਾਲੇ ਵੀ ਆਉਂਦੀ ਆ, ਛੇ ਵਾਲੀ ਵੀ ਆਉਂਦੀ ਆ ਮਸ਼ੀਨ, ਅੱਠ ਫਰੇਮ ਵਾਲੀ ਵੀ ਆਉਂਦੀ ਆ, ਦੋ ਫਰੇਮ ਵਾਲੀ ਵੀ ਆਉਂਦੀ।
ਓਕੇ। ਹੂੰ ਹੂੰ ਹੂੰ, ਠੀਕ ਹੈ। ਤੇ ਬਈ ਕਿੰਨੇ ਕੁ ਛੱਤੇ ਨਿਕਲ ਜਾਂਦੇ ਇਹਦੇ ਵਿੱਚ ਦੀ ਇੱਕ ਦਿਨ ਚ?
ਵੀਰੇ ਆਪਦੇ ਸਿਰ ਤੇ ਕੱਢਣ ਤੇ ਭਾਵੇਂ ਦੋ ਸੌ ਬਕਸਾ ਕੱਢ ਲਓ, ਭਾਵੇਂ ਤਿੰਨ ਸੌ ਕੱਢ ਲਓ।
ਅੱਛਾ।
ਹਾਂਜੀ, ਆਪਦੇ ਸਿਰ ਤੇ।
ਹੂੰ, ਠੀਕ ਹੈ। ਆ ਬਾਈ ਬਾਲਟੀ ਵਾਲਾ ਬਾਈ ਕਿੱਥੇ? ਉਹ ਰਹਿ ਗਿਆ, ਬਾਲਟੀ ਵਾਲਾ ਵੀ ਆ ਰਿਹਾ ਮੁੰਡਾ।
ਮੁੰਡਾ ਬਾਲਟੀ ਆ।
ਤੇ ਇੰਨੇ ਟਾਈਮ ਨੂੰ ਬਾਈ ਨੇ ਕਿਹੜਾ ਪਤਾ ਬਾਈ ਹੋਰੇ ਸ਼ਹਿਦ ਕੱਟ ਰਹੇ ਆ, ਮੈਂ ਠੰਡੀ ਹਵਾ ਲੈ ਰਿਹਾ। ਕਰ ਲੋ ਜੇ ਬਾਈ, ਸਲੋ ਕਰ ਲੋ ਜੇ। ਵੈਸੇ ਜੀ ਤੁਹਾਡਾ ਕੰਮ ਖਰਾਬ ਕਰਤਾ ਹਨਾ, ਬਸ ਥੋੜਾ ਜਿਹਾ ਸਮਾਂ ਹੋਰ ਲਵਾਂਗੇ।
ਨਹੀਂ ਨਹੀਂ, ਕੋਈ ਚੱਕਰ ਨਹੀਂ।
ਤਾਂ ਆ ਬਾਲਟੀ ਲਾਉਣ ਲੱਗੇ ਆ ਅਸੀਂ।
ਤੇ ਆਹ ਜਿਹੜਾ ਸ਼ਹਿਦ ਹੈ ਤੁਹਾਡੀਆਂ ਅੱਖਾਂ ਸਾਹਮਣੇ ਨਿਕਲਣਾ, ਇਹ ਕਿਆ ਬਾਤ ਹੈ। ਆਹ ਦੇਖ ਲਓ ਤੁਸੀਂ, ਪਿਓਰ ਹਨੀ ਹਨਾ।
ਇਹ ਵੇਖੋ ਪਿਓਰ ਹਨੀ ਬਿਲਕੁਲ।
ਇਹ ਡੱਬੀਆਂ ਡੁੱਬੀਆਂ ਵਾਲਾ ਨਹੀਂ ਖਾਣਾ ਚਾਹੀਦਾ ਮੈਨੂੰ ਲੱਗਦਾ ਹੁਣ ਹਨਾ।
ਨਹੀਂ ਵੀਰੇ, ਮੈਂ ਤਾਂ ਤੁਹਾਨੂੰ ਇਹੀ ਕਹਿਣਾ, ਫਾਰਮ ਤੋਂ ਲਓ, ਘਰੇ ਖਾਓ, ਕੋਈ ਬਾਜ਼ਾਰੋਂ ਨਾ ਲਓ।
ਹੂੰ ਹਨਾ। ਹੂੰ ਹੂੰ ਠੀਕ। ਹੂੰ ਸਹੀ ਹੈ ਬਾਈ। ਬਾਲਟੀ ਭਰਨ ਵਾਲੀ ਹੈ ਇਹ, ਦੇਖ ਲੈ ਨਵੀਂ ਗੌਰ ਨਾਲ ਦੇਖ ਲੈ ਬਾਈ। ਹੂੰ। ਇਹ ਫਿਰ ਕਿੰਨੀਆਂ ਕੁ ਬਾਲਟੀਆਂ ਬਣ ਜਾਂਦੀਆਂ ਇੱਕ ਦ- ਜਾਣੀ ਕਿ ਦਸ ਬਕਸਿਆਂ ਤੋਂ ਨਿਕਲ ਜਾਂਦੀ ਇੱਕ ਬਾਲਟੀ?
ਕਦੇ ਵੀਰੇ ਦੋ ਵੀ ਨਿਕਲ ਜਾਂਦੀਆਂ, ਤਿੰਨ ਵੀ ਨਿਕਲ ਜਾਂਦੀਆਂ, ਇਹ ਤਾਂ ਆਪਦੇ ਸਿਰ ਤੇ ਹੈ,
ਅੱਛਾ। ਹੂੰ ਠੀਕ ਹੈ।
ਕੰਮ ਤੇ।
ਹੂੰ ਮਨ ਤਾਂ ਨਹੀਂ ਉਦਾਸ ਹੁੰਦਾ ਜਦੋਂ ਘੱਟ ਨਿਕਲਦੀਆਂ?
ਕੰਮ ਤੇ ਤੇ ਮੌਸਮ ਤੇ ਡਿਪੈਂਡ ਵੀਰੇ, ਜੋ ਨਿਕਲਦਾ ਆਪਦਾ ਹੀ ਹੈ।
ਹੂੰ ਠੀਕ ਹੈ।
ਠੀਕ ਹੈ, ਮਨ ਉਦਾਸ ਕਰਕੇ ਕੀ ਕਰ ਲਾਂਗੇ ਆਪਾਂ।
ਬਾਈ ਸ਼ਹਿਦ ਤੋਂ ਬਿਨਾ ਹੋਰ ਕਿਹੜੇ ਕਿਹੜੇ ਪਾਰਟ ਆ ਇਹਦੇ ਜਿਹੜੇ ਅਹ, ਵਿਕਦੇ ਆ ਜਾਂ ਜਿਹੜੇ ਅਹ, ਸਿਹਤ ਲਈ ਠੀਕ ਹੈ?
ਇਹਦੀ ਵੀਰੇ ਰਾਇਲ ਜੈਲੀ ਵੀ ਵਿਕਦੀ ਆ, ਵੀ ਵੈਮ ਆਪਣੇ ਜ਼ਹਿਰ ਹੋ ਗਿਆ ਉਹ ਵੀ ਵਿਕਦਾ ਇਹਦਾ।
ਹੂੰ ਹੂੰ
ਤਕਰੀਬਨ ਮੱਖੀ ਦੀ ਹਰ ਇੱਕ ਚੀਜ਼ ਹੀ ਕੰਮ ਆਉਂਦੀ ਆ।
ਜ਼ਹਿਰ ਜ਼ਹਿਰ ਇਹਦਾ ਕੀ ਭਾਅ ਵਿਕਦਾ?
ਜ਼ਹਿਰ ਤਕਰੀਬਨ ਬਈ ਮੇਰੇ ਹਿਸਾਬ ਦੇ ਵਿੱਚ ਕਰੋੜ ਰੁਪਏ ਦੇ ਨੇੜੇ ਤੇੜੇ ਹੋਊਗਾ।
ਕਰੀਏ ਆਪਾਂ ਜ਼ਹਿਰ ਹੀ ਬਣਾਇਆ ਕਰਾਂਗੇ ਹੈਂ।
ਜ਼ਹਿਰ ਤਾਂ ਕਰ ਲੈਂਦੇ ਵੀਰੇ ਆਪਾਂ, ਕੋਈ।